ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ 25 ਦਸੰਬਰ ਤੋਂ ਸ਼ੁਰੂ ਹੋਈ ਸ਼ਹੀਦੀ ਸਭਾ ਅੱਜ ਸਮਾਪਤ ਹੋ ਗਈ ਹੈ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਸ੍ਰੀ ਫਤਿਹਗੜ੍ਹ ਸਾਹਿਬ ਦੀ ਡਿਪਟੀ ਕਮਿਸ਼ਨ ਡਾਕਟਰ ਸੋਨਾ ਥਿੰਨੇ ਦੱਸਿਆ ਕਿ ਸ਼ਹੀਦੀ ਸਭਾ ਦੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਚੰਗੇ ਪ੍ਰਬੰਧ ਕੀਤੇ ਗਏ ਸਨ ਅਤੇ ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਦਿੱਕਤ ਨਹੀਂ ਆਉਂ ਦਿੱਤੀ ਗਈ ਅਕੀਤਲੇ ਦਿਨ ਸਾਡੇ ਪ੍ਰਬੰਧ ਬਹੁਤ ਚੰਗੇ ਰਹੇ ਹਨ ਕਿ ਇੰਨੀ ਭਾਰੀ ਸੰਖਿਆ ਵਿੱਚ ਇੱਥੇ ਸ਼ਰਧਾਲੂ ਆਏ ਸਨ ਪਰ ਪੂਰੇ ਚੰਗੀ ਤਰ੍ਹਾਂ ਪੂਰੇ ਸ਼ਰਦਾ ਪਰਿਮਾਨ ਨਾਲ ਇੱਕ ਚੰਗੇ ਨਾਗਰਿਕਤਾ ਸਬੂਤ ਦਿੰਦੇ ਹੋਏ ਮर्यादा ਵਿੱਚ ਰਹਿ ਕੇ ਸਾਰਿਆਂ ਸੰਗਤਾਂ ਨੇ ਸਾਨੂੰ ਪ੍ਰਸ਼ਾਸਨ ਨੂੰ ਸਹਿਯੋਗ ਦਿੱਤਾ ਹੈ ਸੋ ਮੈਂ ਤਹਿ ਦਿਲੋਂ ਪੂਰੇ ਸ਼ਰਦਾ ਪਰਿਮਾਨ ਨਾਲ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿਉਂਕਿ ਇਹ ਬਹੁਤ ਹੀ ਇੱਕ ਵੱਡਾ ਪ੍ਰੋਜੈਕਟ ਹੈ ਇਨ ਦ ਸੈਂਸ ਕਿ ਜਿਹੜਾ ਕਲਨਲਨੈਸ ਨੂੰ ਮੇਨਟੇਨ ਕਰਨਾ ਫਿਰ ਸਾਰੇ ਸਿਕਿਉਰਿਟੀ ਅਰੇਂਜਮੈਂਟਸ ਫਿਰ ਜਿਵੇਂ ਤੁਸੀਂ ਦੇਖਿਆ ਹੋਏਗਾ ਕੁਝ ਬੱਚੇ ਵੀ ਗੁੰਗੇ ਸੀ ਪਰ ਜਿਹੜੇ ਸਹਾਇਤਾ ਕੇਂਦਰ ਸਟੈਬਲਿਸ਼ ਹੋਏ ਹੋਏ ਹਨ ਸੋ ਮਾਪਿਆਂ ਨਾਲ ਬੱਚਿਆਂ ਨੂੰ ਮਿਲਾਣਾ ਸੋ ਮੈਂ ਫੇਰ ਤੋਂ ਇੱਕ ਵਾਰ ਕਿਉਂਕਿ ਇਹ ਸਾਰੀ ਕਿਰਪਾ ਛੋਟੇ ਸਾਹਿਬਜ਼ਾਦੇਾਂ ਜੀ ਦੀ ਅਤੇ ਮਾਤਾ ਗੁਜਰ ਕੌਰ ਜੀ ਦੀ ਕਿਰਪਾ ਨਾਲ ਸਾਡੇ ਸਾਰੇ ਪ੍ਰਬੰਧ ਚੰਗੀ ਤਰ੍ਹਾਂ ਨੇਪਰੇ ਚਾੜੇ ਗਏ ਸੁਭਾਨਾ ਭਾਗ ਕਹੀ ਲੱਗਦਾ ਕਿੰਨੇ ਸੰਤਤਰ ਰਿਪੋਰਟਸ ਤੇ ਸਾਡਾ ਅਨੁਮਾਨ ਹੈ ਕਿ ਇਸ ਵਾਰ ਤਾਂ ਇਹ ਤਿੰਨ ਦਿਨਾਂ ਵਿੱਚ 30 ਲੱਖ ਤੋਂ ਉੱਪਰ ਸੰਗਤ ਆ ਗਈ ਹੈ ਕਿਉਂਕਿ ਤਿੰਨ ਦਿਨਾਂ ਹੀ ਨਹੀਂ 19 ਤਰੀਕ ਤੋਂ ਅਵਰਡਸ ਹੀ ਸੰਗਤ ਨੇ ਆਣਾ ਸ਼ੁਰੂ ਕਰਤਾ ਸੀ ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਇਕੱਠ ਹੋਇਆ ਹੈ ਸੋ ਇਹ ਮੰਨ ਵਿੱਚ ਇੰਨੀ ਸ਼ਰਧਾ ਨਾਲ ਸਾਰੀ ਸੰਗਤ ਆ ਕੇ ਸਾਡੇ ਪਵਿੱਤਰ ਧਰਤੇ ਤੇ ਨਤਮਸਤਕ ਹੋਈ ਏਵਨ ਪੰਜਾਬੀ ਟੀਵੀ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਹਾਦਰ ਟਵਾਣਾ ਦੀ ਖਾਸ ਰਿਪੋਰਟ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸੈਬ ਜਾਦੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ 25 ਦਸੰਬਰ ਤੋਂ ਸ਼ੁਰੂ ਹੋਈ ਸ਼ਹੀਦੀ ਸਭਾ ਅੱਜ ਸਮਾਪਤ ਹੋ ਗਈ ਹੈ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਸ੍ਰੀ ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਨੇ ਦੱਸਿਆ ਕਿ ਸ਼ਹੀਦੀ ਸਭਾ ਦੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਚੰਗੇ ਪ੍ਰਬੰਧ ਕੀਤੇ ਗਏ ਸਨ ਅਤੇ ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਦਿੱਕਤ ਨਹੀਂ ਆਉਂ ਦਿੱਤੀ ਗਈ ਅਖੀਰਲੇ ਦਿਨ ਸਾਡੇ ਪ੍ਰਬੰਧ ਬਹੁਤ ਚੰਗੇ ਰਹੇ ਹਨ ਕਿ ਇੰਨੀ ਭਾਰੀ ਸੰਖਿਆ ਵਿੱਚ ਇੱਥੇ ਸ਼ਰਧਾਲੂ ਆਏ ਸਨ ਪਰ ਪੂਰੇ ਚੰਗੀ ਤਰ੍ਹਾਂ ਪੂਰੇ ਸ਼ਰਧਾ ਪਰੇਮਾਨ ਨਾਲ ਇੱਕ ਚੰਗੇ ਨਾਗਰਿਕ ਦਾ ਸਬੂਤ ਦਿੰਦੇ ਹੋਏ ਮर्यादा ਵਿੱਚ ਰਹਿ ਕੇ ਸਾਰਿਆਂ ਸੰਗਤਾਂ ਨੇ ਸਾਨੂੰ ਪ੍ਰਸ਼ਾਸਨ ਨੂੰ ਸਹਿਯੋਗ ਦਿੱਤਾ ਹੈ ਸੋ ਮੈਂ ਤਹਿ ਦਿਲੋਂ ਪੂਰੇ ਸ਼ਰਧਾ ਪਰੇਮਾਨ ਨਾਲ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿਉਂਕਿ ਇਹ ਬਹੁਤ ਹੀ ਇੱਕ ਵੱਡਾ ਪ੍ਰੋਜੈਕਟ ਹੈ ਇਨ ਦ ਸੈਂਸ ਕਿ ਜਿਹੜਾ ਕਲਨਲਨੈਸ ਨੂੰ ਮੇਨਟੇਨ ਕਰਨਾ ਫਿਰ ਸਾਰੇ ਸਿਕਿਉਰਿਟੀ ਅਰੇਂਜਮੈਂਟਸ ਫਿਰ ਜਿਵੇਂ ਤੁਸੀਂ ਦੇਖਿਆ ਹੋਏਗਾ ਕੁਝ ਬੱਚੇ ਵੀ ਗੁੰਗੇ ਸੀ ਪਰ ਜਿਹੜੇ ਸਹਾਇਤਾ ਕੇਂਦਰ ਸਟੈਬਲਿਸ਼ ਹੋਏ ਹੋਏ ਹਨ ਸੋ ਮਾਪਿਆਂ ਨਾਲ ਬੱਚਿਆਂ ਨੂੰ ਮਿਲਾਣਾ ਸੋ ਮੈਂ ਫੇਰ ਤੋਂ ਇੱਕ ਵਾਰ ਕਿਉਂਕਿ ਇਹ ਸਾਰੀ ਕਿਰਪਾ ਛੋਟੇ ਸਾਹਿਬਜ਼ਾਦੇਾਂ ਜੀ ਦੀ ਅਤੇ ਮਾਤਾ ਗੁਜਰ ਕੌਰ ਜੀ ਦੀ ਕਿਰਪਾ ਨਾਲ ਸਾਡੇ ਸਾਰੇ ਪ੍ਰਬੰਧ ਚੰਗੀ ਤਰ੍ਹਾਂ ਨੇਪਰੇ ਚਾੜੇ ਗਏ ਉਸ ਵੱਲੋਂ ਕਈ ਲੱਗਦਾ ਕਿ ਨਹੀਂ ਸੰਤੋਖ ਜੀ ਸਾਡਾ ਅਨੁਮਾਨ ਹੈ ਕਿ ਇਸ ਵਾਰ ਤਾਂ ਇਹ ਤਿੰਨ ਦਿਨਾਂ ਵਿੱਚ 30 ਲੱਖ ਤੋਂ ਉੱਪਰ ਸੰਗਤ ਆ ਗਈ ਹੈ ਕਿਉਂਕਿ ਤਿੰਨ ਦਿਨਾਂ ਹੀ ਨਹੀਂ 19 ਤਰੀਕ ਔਨਵਰਡਸ ਹੀ ਸੰਗਤ ਨੇ ਆਣਾ ਸ਼ੁਰੂ ਕਰਤਾ ਸੀ ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਇਕੱਠ ਹੋਇਆ ਹੈ ਸੋ ਇਹ ਮੰਨ ਵਿੱਚ ਇੰਨੀ ਸ਼ਰਤਾਂ ਨਾਲ ਸਾਰੀ ਸੰਗਤ ਆ ਕੇ ਐਸਆਰਡੀ ਪਵਿੱਤਰ ਧਰਤੀ ਤੇ ਨਤਮਸਤਕ ਹੋਈ A1 ਪੰਜਾਬੀ ਟੀਵੀ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਹਾਦਰ ਟਵਾਣਾ ਦੀ ਖਾਸ ਰਿਪੋਰਟ